ਚੰਡੀਗੜ੍ਹ ਮੇਅਰ ਚੋਣ ਦੌਰਾਨ ਭਾਰਤੀ ਜਨਤਾ ਪਾਰਟੀ ਨੇ ਸੋਲਾਂ ਸੀਟਾਂ ਦੇ ਨਾਲ ਜਿੱਤ ਹਾਸਲ ਕੀਤੀ। ਉੱਥੇ ਹੀ ਹਰ ਸੂਬੇ 'ਚ ਭਾਜਪਾ ਵਰਕਰਾਂ 'ਚ ਵੀ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਅੱਜ ਸਥਾਨਕ ਸ਼ਹਿਰ ਭਵਾਨੀਗੜ੍ਹ ਚੰਡੀਗੜ੍ਹ ਮੇਅਰ ਚੋਣਾਂ ਜਿੱਤਣ ਤੋਂ ਬਾਅਦ ਭਾਜਪਾ ਦੇ ਵਰਕਰਾਂ ਵੱਲੋਂ ਸ਼ਹਿਰ 'ਚ ਲੱਡੂ ਵੰਡੇ ਗਏ ਅਤੇ ਮਹਿਲਾਵਾਂ ਵੱਲੋਂ ਬੋਲੀਆਂ ਤੇ ਗਿੱਧਾ ਪਾ ਕੇ ਖੁਸ਼ੀ ਨੂੰ ਚਾਰ ਚੰਨ ਲਗਾਏ ਗਏ ਨੇ। ਇਸ ਮੌਕੇ ਭਾਜਪਾ ਵਰਕਰਾਂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਜਿਸ ਤਰ੍ਹਾਂ ਚੰਡੀਗੜ੍ਹ 'ਚ ਭਾਜਪਾ ਨੇ ਜਿੱਤ ਹਾਸਲ ਕੀਤੀ ਹੈ, ਉਸੇ ਤਰ੍ਹਾਂ ਪੰਜਾਬ 'ਚ ਲੋਕ ਸਭਾ ਤੇਰਾਂ ਦੀਆਂ ਤੇਰਾਂ ਸੀਟਾਂ ਭਾਜਪਾ ਹਾਸਲ ਕਰੇਗੀ ਅਤੇ ਇਸ ਮੌਕੇ ਭਾਜਪਾ ਵਰਕਰਾਂ ਨੇ ਵਿਰੋਧੀ ਪਾਰਟੀਆਂ ਤੇ ਨਿਸ਼ਾਨੇ ਵੀ ਲਗਾਏ ਨੇ।
ਬੀਜੇਪੀ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ। ਬੀਜੇਪੀ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਆ ਗਿਆ ਵੀ ਆ ਗਿਆ, ਬੱਬਰ ਸ਼ੇਰ ਆ ਗਿਆ ਸਾਡਾ ਮੋਦੀ, ਸਾਡਾ ਬੱਬਰ ਸ਼ੇਰ ਹੈ ਬਈ। ਸਾਰੇ ਪੰਜਾਬ ਦੇ ਵਿੱਚੋਂ ਤੇਰਾਂ ਦੇ ਤੇਰਾਂ ਸੀਟਾਂ ਲੈ ਕੇ ਜਾਊ।
ਜਿੰਦਾਬਾਦ ਮੋਦੀ ਸਰਕਾਰ ਜਿੰਦਾਬਾਦ, ਮੋਦੀ ਸਰਕਾਰ ਜਿੰਦਾਬਾਦ, ਮੋਦੀ ਸਰਕਾਰ ਜਿੰਦਾਬਾਦ। ਆਜਾ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ।
ਮੇਰਾ ਨਾਮ ਨਰਿੰਦਰ ਕੁਮਾਰ ਸ਼ੈਲੀ ਜੀ, ਸਰਕਲ ਪ੍ਰਧਾਨ ਬੀਜੇਪੀ ਭਵਾਨੀਗੜ੍ਹ।
ਕਿਸ ਤਰ੍ਹਾਂ ਦੇਖਦੇ ਹੋ, ਅੱਜ ਮੇਅਰ ਦੀ ਚੋਣਾਂ ਵਿੱਚ ਚੰਡੀਗੜ੍ਹ ਭਾਜਪਾ ਨੇ ਜਿੱਤ ਪ੍ਰਾਪਤ ਕੀਤੀ ਹੈ?
ਅੱਜ ਮੇਅਰ ਦੀ ਚੋਣਾਂ 'ਚ ਭਾਜਪਾ ਨੇ ਜਿੱਤ ਪ੍ਰਾਪਤ ਕੀਤੀ ਜੀ, ਸਾਨੂੰ ਬਾਲ- ਬਹੁਤ ਜ਼ਿਆਦਾ ਖੁਸ਼ੀ ਹੈ ਇਸ ਚੀਜ਼ ਦੀ। ਹਾਈ ਕੋਰਟ ਦੇ ਹੁਕਮਾਂ ਦੇ ਆਧਾਰ ਤੇ ਅੱਜ ਜਿਹੜੀ ਉੱਥੇ ਚੋਣ ਹੋਈ ਸੀਗੀ, ਜਿਸ ਦੇ ਵਿੱਚ ਸਾਨੂੰ ਸੋਲਾਂ ਜਿਹੜੀਆਂ ਬੀਜੇਪੀ ਨੂੰ ਉੱਥੇ ਪਈਆਂ ਨੇ ਵੋਟਾਂ, ਤੇ ਅੱਜ ਇੰਡੀਆ ਤੇ ਜਿਹੜਾ ਗੱਠਜੋੜ ਸੀਗਾ ਉਹਦਾ ਤੇ ਭਾ- ਆਪਣਾ ਭਾਰਤੀ ਜਨਤਾ ਪਾਰਟੀ ਦਾ ਪਹਿਲਾ ਮੁਕਾਬਲਾ ਸੀ, ਜਿਸ ਦੇ ਵਿੱਚ ਇੰਡੀਆ ਗੱਠ ਦੇਖੋ ਜੀ, ਪਹਿਲਾਂ ਤਾਂ ਤੁਸੀਂ ਸਭ ਤੋਂ ਵੱਡੀ ਗੱਲ ਜਿਹੜੀ ਇਹ ਗੱਠਜੋੜ ਹੋਇਆ, ਇੱਕ ਦੂਜੇ ਨੂੰ ਇਹ ਹੁਣ ਤੱਕ ਭੰਡਦੇ ਰਹੇ ਨੇ, ਇੱਕ ਦੂਜੇ ਤੇ ਇਹ ਕਹਿੰਦੇ ਰਹੇ ਨੇ ਭਗਵੰਤ ਮਾਨ ਸਾਹਿਬ ਵੀ ਅਸੀਂ ਕਾਂਗਰਸੀਆਂ ਤੇ ਜੀ ਇੱਦਾਂ ਕਰਾਂਗੇ, ਉੱਦਾਂ ਕਰਾਂਗੇ।
ਕਿਸ ਤਰ੍ਹਾਂ ਦੇਖਦੇ ਹੋ?
ਕਈਆਂ ਤੇ ਮੰਤਰੀਆਂ ਤੇ ਇਹਨਾਂ ਨੇ ਮਤਲਬ ਪਰਚੇ ਵਗੈਰਾ ਵੀ ਦਰਜ ਹੋਏ ਨੇ, ਕਈਆਂ ਨੇ ਸਜ਼ਾ ਵੀ ਕੱਟੀ ਹੈ। ਅੱਜ ਇਹ ਆਪਸ ਦੇ ਵਿੱਚ ਗੱਠਜੋੜ ਕਰਕੇ ਲੋਕਾਂ ਨੂੰ ਫੇਰ ਦੁਬਾਰਾ ਭਰਮਾਉਣਾ ਚਾਹੁੰਦੇ ਨੇ, ਜਿੱਦਾਂ ਇਹ ਪਹਿਲਾਂ ਝੂਠ ਬੋਲ ਕੇ ਭਰਮਾ ਕੇ ਲੋਕਾਂ ਨੂੰ ਇਹ ਆਪਣੀ ਸਰਕਾਰ ਬਣਾ ਗਏ। ਪਰ ਇਸ ਤਰ੍ਹਾਂ ਹੁਣ ਜੋ ਸਮਾਂ ਹੈ, ਹੁਣ ਲੋਕ ਸਮਝਦਾਰ ਨੇ, ਲੋਕ ਸਮਝ ਚੁੱਕੇ ਨੇ। ਆਉਣ ਵਾਲੀਆਂ ਚੋਣਾਂ ਦੇ ਵਿੱਚ ਲੋਕ ਇਹਨਾਂ ਨੂੰ ਮੂੰਹ- ਹਾਂਜੀ, ਬਹੁਤ ਖੁਸ਼ੀ ਮਨਾਈ ਗਈ ਹੈ ਸਾਡੇ ਵੱਲੋਂ, ਸਾਡੇ ਵਰਕਰਾਂ ਵੱਲੋਂ ਅੱਜ ਇੱਕ ਦੂਸਰੇ ਦਾ ਮੂੰਹ ਮਿੱਠਾ ਕਰਾ ਕੇ ਭਾਜਪਾ ਦੀ ਜਿਹੜੀ ਜਿੱਤ ਚੰਡੀਗੜ੍ਹ ਦੇ ਵਿੱਚ ਹੋਈ ਹੈ, ਉਸ ਦੇ ਰਿਗਾਰਡਿੰਗ ਅੱਜ ਅਸੀਂ ਬਹੁਤ ਖੁਸ਼ ਹਾਂ। ਤੇ
ਵਿਰੋਧੀ ਧਿਰਾਂ ਨੇ ਧੱਕੇਸ਼ਾਹੀ ਦੇ ਇਲਜ਼ਾਮ ਵੀ ਲਗਾਏ ਨੇ, ਧੱਕੇਸ਼ਾਹੀ ਹੋਈ ਹੈ ਇਲੈਕਸ਼ਨ ਦਾ।
ਦੇਖੋ, ਵਿਰੋਧੀ ਧਿਰ ਨੂੰ ਹੁੰਦਾ ਜੀ, ਕੋਈ ਵੀ ਬੰਦਾ ਉਹਨੂੰ ਆਪਣੀ ਜਿੱਤ ਦੀ ਉਮੀਦ ਹੁੰਦੀ ਹੈ। ਜਦੋਂ ਕਿਸੇ ਦਾ ਕੋਈ ਮਤਲਬ ਸੁਪਨਾ ਹੁੰਦਾ ਹੈ ਕਿ ਵੀ ਹਾਂ ਅਸੀਂ ਜਿੱਤਾਂਗੇ, ਉਹ ਟੁੱਟ ਚੁੱਕਿਆ ਤਾਂ ਕੁਛ ਨਾ ਕੁਛ ਬੁਖਲਾਹਟ ਹੈ ਉਹਨਾਂ ਦੇ ਵਿੱਚ। ਲੇਕਿਨ ਇਦਾਂ ਦਾ ਕੁਛ ਨਹੀਂ ਧੱਕੇਸ਼ਾਹੀ ਵਾਲਾ, ਇਹ ਇੱਕ ਸਿਸਟਮੈਟਿਕਲੀ ਚੋਣ ਹੋਈ ਹੈ ਜੀ, ਜੋ ਵੀ ਜਿਸ ਤਰ੍ਹਾਂ ਵੀ ਹੁੰਦੀ ਹੈ। ਦੇਖੋ, ਉਹ ਸਾਰਾ ਕੁਝ ਉੱਥੇ ਅਬਜ਼ਰਵਰ ਵਗੈਰਾ ਲੱਗ ਕੇ ਜੋ ਵੀ ਹੈ ਸਿਸਟਮ ਦੇ ਨਾਲ ਚੋਣ ਹੋਈ ਹੈ। ਤਾਂ ਠੀਕ ਹੈ ਵੀ ਕਿ ਬਖਲਾਹਟ ਹੈ ਜੀ, ਉਹ ਬਖਲਾਹਟ ਦੇ ਵਿੱਚ ਦੇਖੋ ਵਿਰੋਧੀ ਧਿਰ ਦਾ ਕੰਮ ਹੁੰਦਾ ਹੈ ਦੂਜੇ ਤੇ ਐਲੀਗੇਸ਼ਨ ਲਾਣਾ, ਤਾਂ ਉਹ ਆਪਣਾ ਆਪਣੀ ਜ਼ਿੰਮੇਵਾਰੀ ਨਿਭਾ ਬਿਲਕੁਲ ਜਿੱਤ ਹਾਸਲ ਕਰੇਗੀ ਜੀ। ਬੀਜੇਪੀ ਦਾ ਆਧਾਰ ਤੁਸੀਂ ਦੇਖੋ ਦਿਨੋਂ ਦਿਨ ਵੱਧਦਾ ਜਾ ਰਿਹਾ, ਲੋਕਾਂ ਦੇ ਵਿੱਚ ਬੜਾ ਮਤਲਬ ਉਤਸ਼ਾਹ ਹੈ ਬੀਜੇਪੀ ਦੇ ਬਾਰੇ। ਇੱਕ ਉਮੀਦ ਜਿਹੜੀ ਲੋਕਾਂ ਨੂੰ ਸੀ, ਆਮ ਆਦਮੀ ਪਾਰਟੀ ਨੇ ਜੋ ਮਤਲਬ ਵਾਅਦੇ ਕੀਤੇ ਸੀ ਲੋਕਾਂ ਨਾਲ, ਤਾਂ ਉਹ ਕੋਈ ਵੀ ਵਾਅਦਾ ਆਪਣਾ ਪੂਰਾ ਨਹੀਂ ਕਰ ਰਹੀ, ਤਾਂ ਸਾਨੂੰ ਨਹੀਂ ਲੱਗਦਾ ਕਿ ਲੋਕ ਹੁਣ ਉਹਨਾਂ ਨੂੰ ਦੁਬਾਰਾ ਮੂੰਹ।
ਇਹ ਤਾਂ ਸਿਰਫ ਇੱਕ ਟ੍ਰੇਲਰ ਹੈ ਜੀ। ਉਹ ਕਹਿੰਦੇ ਨੇ ਨਾ ਜਿਵੇਂ ਕਿ ਇਹ ਸਿਰਫ ਟ੍ਰੇਲਰ ਹੈ, ਪਿਕਚਰ ਅਭੀ ਆਣੀ ਬਾਕੀ ਹੈ। ਇਹ ਜੋ ਹੁਣ ਦੇ ਰਿਜ਼ਲਟ ਨੇ, ਆਉਣ ਵਾਲੇ ਲੋਕ ਸਭਾ 'ਚ ਅਸੀਂ ਪੂਰੇ ਪੰਜਾਬ। ਕਾਂਗਰਸ ਜਦੋਂ ਵੀ ਹਾਰਦੀ ਹੈ, ਹਾਰ ਦਾ ਸਾਹਮਣਾ ਕਰਦੀ ਹੈ, ਉਦੋਂ ਈਵੀਐਮ ਤੇ ਪਾ ਦਿੰਦੀ ਹੈ। ਹੁਣ ਉਹ ਕਹਿ ਰਹੇ ਨੇ ਵੀ ਗਲਤ ਤਰੀਕੇ ਨਾਲ ਵੋਟਾਂ ਹੋਈਆਂ ਨੇ। ਇਹ ਨਹੀਂ ਹੈਗਾ, ਇਹ ਪ੍ਰੋਸੀਜਰ ਹੈ ਜੋ ਫੋਲੋ ਕੀਤਾ ਗਿਆ ਹੈ ਤੇ ਸਾਰਿਆਂ ਦੇ ਦੇਖ ਰੇਖ ਦੇ ਵਿੱਚ ਇਹ ਪ੍ਰੋਸੀਜਰ ਹੋਇਆ ਤੇ ਉਸ 'ਚ ਅਸੀਂ ਭਾਜਪਾ ਜਿੱਤੀ ਹੈ। ਬਿਲਕੁਲ ਜੀ, ਭਾਜਪਾ ਚੌਗਣੀ ਪਾਵਰ ਨਾਲ ਅੱਗੇ ਆਪਾਂ ਰਿਜ਼ਲਟ ਦੇਖਾਂਗੇ ਜਦੋਂ ਜਦੋਂ ਆਉਣਗੇ। ਹੁਣ ਲੋਕ ਆਉਣ ਵਾਲੀ ਲੋਕ ਸਭਾ ਦੇ ਵਿੱਚ ਸਾਡੀ ਜਿਹੜੀ ਪਾਰਟੀ ਹੈ ਹੋਰ ਬਹੁਤ ਮਜ਼ਬੂਤ ਹੋ ਰਹੀ ਹੈ ਤੇ ਜਿਹੜੇ ਕੰਮ ਪੰਜਾਬ ਵਿੱਚ ਹੋ ਰਹੇ ਨੇ ਤੇ ਉਹ ਆਪਦੇ ਆਪਦਾ ਰਿਜ਼ਲਟ।
ਬਹੁਤ ਵਧੀਆ ਜੀ। ਦੇਖੋ, ਇਹ ਤਾਂ ਚੱਲ ਰਿਹਾ ਹੁਣ ਪੰਜਾਬ ਦੇ ਵਿੱਚ ਵੀ ਆਣਾ ਹੈ ਤਾਂ ਹੁਣ ਹੋਣਾ ਹੀ ਹੈ। ਦਿਨ ਪਰ ਦਿਨ ਸਾਡੇ ਜੋ ਹੈ ਸਿਸਟਮ ਵਧੀਆ ਬਣਦਾ ਜਾ ਰਿਹਾ ਹੈਗਾ। ਇਹ ਤਾਂ ਹੈ, ਇਹ ਤਾਂ ਦੇਖੋ ਸਾਡੇ ਕੰਮ ਕਰੇ ਹੋਏ ਤੇ ਕਰੀ ਜਾਂਦੇ ਨੇ। ਹੁਣ ਇੱਥੇ ਸਾਡੇ ਇੱਕ ਓਵਰ ਬ੍ਰਿਜ ਬਣ ਰਿਹਾ ਹੈ, ਗਡਕਰੀ ਸਾਹਿਬ ਦੇ ਕੇ ਗਏ ਨੇ। ਬਹੁਤ ਵਧੀਆ ਹੈਗਾ ਸਿਸਟਮ, ਤਾਂ ਅੱਗੇ ਦੀ ਅੱਗੇ ਜਾਣਾ ਹੈਗਾ।
ਕਿਤੇ ਨਾ ਕਿਤੇ ਜਿਹੜਾ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਿਹੜਾ ਅਲਾਈਅੰਸ ਆ, ਉਹ ਵੀ ਫੇਲ ਹੋ ਗਿਆ।
ਹਾਂ ਜੀ, ਬਿਲਕੁਲ ਹੋ ਗਿਆ ਜੀ, ਜ਼ੀਰੋ ਹੋ ਗਿਆ। ਦੇਖੋ ਤੁਸੀਂ, ਨਿਤੀਸ਼ ਕੁਮਾਰ ਜੀ ਛੱਡ ਕੇ ਬਿਹਾਰ ਫੇਰ ਦੁਬਾਰੇ ਸਾਡੇ ਨਾਲ ਆ ਗਏ। ਜਿਨ੍ਹਾਂ ਨੇ ਉਹ ਕੁਨਬਾ ਇਕੱਠਾ ਕਰਿਆ ਸੀਗਾ, ਦੇਖੋ ਜਿਹੜੇ ਉਹਨਾਂ ਦੇ ਮੋਢੀ ਬਣੇ ਸੀ, ਉਹੀ ਅੱਜ ਸਾਡੇ 'ਚ ਦੁਬਾਰੇ ਆ ਗਏ, ਕਿਉਂਕਿ ਉਹਨਾਂ ਨੇ ਵੀ ਦੇਖ ਲਿਆ ਵੀ ਇਹਦੇ ਵਿੱਚ ਕੁਝ ਨਹੀਂ ਹੈਗਾ। ਉਹਨਾਂ ਨੇ ਪੂਰਾ ਸਾਰੀਆਂ ਪਾਰਟੀਆਂ ਨੂੰ ਇਕੱਠੇ ਕਰਨ ਲਈ ਜ਼ੋਰ ਲਾਇਆ। ਜਦੋਂ ਉਹਨਾਂ ਨੇ ਦੇਖਿਆ ਵੀ ਤਾਂ ਸਾਰੇ ਠੱਗ ਚੋਰੀ ਨੇ ਇਕੱਠੇ ਹੋਏ ਹੋਏ, ਉਹ ਦੁਬਾਰੇ ਫਿਰ ਬੀਜੇਪੀ ਨਾਲ ਕੱਲ ਬਿਹਾਰ 'ਚ ਸਰਕਾਰੀਗੜ੍ਹ 'ਚ। ਨਹੀਂ, ਇਹ ਤਾਂ ਦੇਖੋ ਉਹਨਾਂ ਦੀ ਹੁਣ ਬੁਖਲਾਹਟ ਹੈਗੀ, ਕਿਉਂਕਿ ਦਿਨ ਪਰ ਦਿਨ ਉਹ ਥੱਲੇ ਜਾ ਰਹੇ ਨੇ, ਪਤਾ ਲੱਗ ਰਿਹਾ ਹੈ। ਹੁਣ ਤੁਸੀਂ ਦੇਖ ਹੀ ਰਹੇ ਹੋ ਵੀ ਸੀਐਮ ਸਾਹਿਬ ਦੇ ਬਿਆਨ ਵੀ ਸੁਣ ਹੀ ਰਹੇ ਹੋ ਵੀ ਕਿੰਨੇ ਵਧੀਆ ਦੇ ਰਹੇ ਨੇ ਉਹ। ਇਹ ਬੁਖਲਾਹਟ 'ਚ ਬੋਲਦੇ ਨੇ ਜੀ, ਕੋਈ ਐਸੀ ਗੱਲ ਨਹੀਂ ਹੈਗੀ। ਬਹੁਤ ਵਧੀਆ ਕੰਮ ਹੋਇਆ।